ਮਰਿਆ ਹੋਇਆ ਬੰਦਾ ਜ਼ਿਆਦਾ।
ਠੀਕ। ਬੰਦਾ ਪੰਜਾਬ ਦਾ ਰਹਿਣ ਵਾਲਾ ਜੀ, ਗੁਰਦਾਸਪੁਰ ਦੱਸਦਾ। ਥੋੜਾ ਬਾਈ ਸਾਡਾ ਮੈਂਟਲੀ, ਥੋੜਾ ਦਿਮਾਗ ਤੋਂ ਅਪਸੈਟ ਆ। ਜੇ ਕੋਈ ਵੀਰ ਮੇਰਾ ਭਰਾ ਇਹਨੂੰ ਪਹਿਚਾਣਦਾ ਤੇ ਇਹ ਸਾਡੇ ਨਾਲ ਸੰਪਰਕ ਕਰ ਸਕਦਾ।
ਨਾ
ਨੰਬਰ ਹੈਗਾ।
ਨਾਂ ਵੀ ਦੱਸ ਦਿਓ।
ਨਾਂ ਭਾਈ ਦਾ ਹੈਗਾ ਰਾਜਦੀਪ ਸਿੰਘ ਧਾਲੀਵਾਲ, ਗੁਰਦਾਸਪੁਰ ਦੱਸਦਾ ਜੀ, ਪਿੰਡ ਗੁਰਦਾਸਪੁਰ, ਦੀਨਾ ਨਗਰ।
ਬਹੁਤ ਦੱਸਦਾ ਜੀ, ਛੋਟਾ ਭੋਲਾ ਦਾ ਫੋਟੋ।
ਭੋਲਾ ਦੱਸਦਾ ਨਾਂ ਚਿੱਟਾ।
ਭੋਲੇ ਦੀ ਫੋਟੋ।
ਤੇ ਬਾਈ ਥੋੜਾ ਦਿਮਾਗ ਤੋਂ ਅਪਸੈਟ ਚੱਲ ਰਿਹਾ। ਇਹ ਹਰਿਆਣੇ ਵਿੱਚ ਅਸੋਧਾ ਟੋਲ ਤੇ ਸਾਨੂੰ ਮਿਲਿਆ। ਇਹ ਉੱਥੇ ਹੀ ਆ ਬਈ। ਜੇ ਕੋਈ ਵੀਰ ਭਰਾ ਪਹਿਚਾਣਦਾ ਮੇਰੇ ਭਰਾ ਨੂੰ ਤੇ ਸਾਡੇ ਨਾਲ ਸੰਪਰਕ ਕਰੋ। ਨੰਬਰ ਹੈਗਾ ਜੀ 794 64283, ਇਹ ਮੇਰਾ ਨੰਬਰ ਆ। ਮੈਂ ਮੁਕੇਰੀਆਂ ਸ਼ਹਿਰ ਦਾ ਰਹਿਣ ਵਾਲਾ।
ਭਾਜੀ, ਮੈਨੂੰ ਇੱਕ ਗੱਲ ਦੱਸੋ, ਸਹੀ ਸਹੀ ਦੱਸਿਓ, ਜਿਹਦੀ ਲੱਠ ਕਾਇਮ ਹੈ, ਉਹੀ ਰਾਜਾ ਹੈ।
ਬਿਲਕੁਲ ਸਹੀ ਆ। ਬਸ।